ਮੇਰਾ ਨਾਮ ਸਤੀਸ਼ ਕੁਮਾਰ ਜੀ, ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ ਜੀ।
ਸਤੀਸ਼ ਜੀ, ਕਿੰਨੇ ਕੁ ਵਜੇ ਦੀ ਘਟਨਾ, ਕੀ ਹੋਇਆ?
ਸਰ, ਮੈਨੂੰ ਨਾ ਹੁਣੇ ਹਰੇ ਆਪਣੇ ਅੱਠ ਕੁ ਵਜੇ ਫੋਨ ਆਇਆ ਸੀ, ਆਪਣੇ ਮੁੰਡਾ ਅੱਡਾ ਇੰਚਾਰਜ ਆ ਨੌਵੀਂ ਜੀ, ਉਹ ਕਹਿੰਦਾ ਵੀ ਆਪਣੇ ਬਾਈਪਾਸ 'ਤੇ ਬੱਸ ਪਲਟ ਗਈ ਅਤੇ ਅਸੀਂ ਉਸੇ ਟਾਈਮ ਇਮੀਡੀਏਟਲੀ ਆਏ ਅਤੇ ਪੇਸ਼ੈਂਟ ਸੀਗੇ, ਯਾਨੀ ਕਿ ਦੋ ਜ਼ਿਆਦਾ ਸੀਗੇ ਪੇਸ਼ੈਂਟ ਜੀ, ਜਿਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ, ਅਤੇ ਉਹਨਾਂ ਨੂੰ ਫਿਰ ਨਾਲ ਲੈ ਕੇ ਹੁਣ ਹੋਸਪਿਟਲ ਸਿਵਲ ਦੇ ਵਿੱਚ ਛੱਡਤਾ ਜੀ। ਅਤੇ ਪੇਸ਼ੈਂਟ ਇੱਕ ਤਾਂ ਥੋੜ੍ਹਾ ਹੈਗਾ ਸੀਰੀਅਸ ਜੀ, ਇੱਕ ਪੇਸ਼ੈਂਟ ਠੀਕ ਆ ਜੀ।
ਟੋਟਲ ਕਿੰਨੀਆਂ ਕੁ ਸਵਾਰੀਆਂ ਸੀ ਲਗਭਗ, ਕੁਝ ਪਤਾ ਲੱਗਿਆ?
ਇੱਦਾਂ ਹੈਗਾ ਸਰ ਵੀ ਮੈਂ ਇੰਨਾ ਤਾਂ ਨਹੀਂ, ਮੇਰੇ ਕੋਲ ਸਮਾਂ ਨਹੀਂ ਸੀਗਾ ਕੋਈ ਪੁੱਛਣ ਕਰਨ ਦਾ, ਮੈਂ ਤਾਂ ਫਟਾਫਟ ਪੇਸ਼ੈਂਟ ਲਏ ਨੇ ਜੀ। ਪੇਸ਼ੈਂਟ ਲੈ ਕੇ ਆਪਾਂ ਨਾਲ ਦੀ ਨਾਲੇ ਆਪਾਂ ਪੇਸ਼ੈਂਟ ਸਿਵਲ ਦੇ ਵਿੱਚ ਪਹੁੰਚਾ ਤੇ। ਹੁਣ ਦੋ
ਹਾਲਤ ਹਾਲਤ ਦੋਨਾਂ ਦੀ ਠੀਕ ਆ?
ਇੱਕ ਦੀ ਹਾਲਤ ਹੈਗੀ ਆ ਜੀ ਜ਼ਿਆਦਾ ਥੋੜ੍ਹੀ ਕੁ ਸਿੱਕ ਜੀ, ਅਤੇ ਦੂਜਾ ਠੀਕ ਆ ਜੀ।
ਮੇਰਾ ਨਾਮ ਅਮਨਿੰਦਰ ਆ ਵੀਰੇ।
ਅਮਨਿੰਦਰ ਜੀ, ਕੀ ਘਟਨਾ ਵਾਪਰੀ ਆ ਇਹ?
ਘਟਨਾ ਵੀਰੇ, ਬੱਸ ਆਉਂਦੀ ਸੀ, ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ, ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜੀ। ਚਲੋ ਚਲ ਸਾਰਿਆਂ ਨੇ ਮਦਦ ਕਰੀ, ਸਵਾਰੀਆਂ ਨੂੰ ਕੱਢਿਆ ਨਾ ਬਾਹਰ ਜੀ। ਤੇ ਇਹਦਾ ਮੇਨ ਰੀਜ਼ਨ ਆ ਜੀ, ਗੱਡੀ ਦੇ ਪਟੇ ਟੁੱਟੇ ਹੋਏ ਨੇ ਮੇਨ, ਠੀਕ ਹੈ ਜੀ। ਮੈਂ ਵੀ ਡਰਾਈਵਰ ਬੰਦਾ ਜੀ, ਮੈਂ ਵੀ ਗੱਡੀ ਚਲਾਉਂਦਾ ਰਿਹਾ। ਇੱਕ ਪੱਟੇ ਤੇ ਗੱਡੀ ਨਹੀਂ ਚੱਲ ਸਕਦੀ। ਇਹ ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ, ਜਿਹੜੀ ਗੱਡੀ ਪਲਟੀ ਹੈ ਜੀ। ਉਹ ਵੀ ਸਵਾਰੀਆਂ ਵਾਲੀ ਬੱਸ ਦਾ ਤਾਂ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾਲ ਕਰਾਉਣਾ ਚਾਹੀਦਾ ਜੀ, ਠੀਕ ਆ। ਮਹਿਕਮੇ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਉਹ ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ, ਉਹਦੇ ਕਾਰਨ ਗੱਡੀ ਪਲਟੀ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ, ਬਿਲਕੁਲ ਗੱਡੀ ਸਹੀ ਆ ਰਹੀ ਸੀ। ਆਹ ਮੇਰਾ ਟਰੈਕਟਰ ਖੜਾ, ਮੈਂ ਟਰੈਕਟਰ ਆਪਣਾ ਮਗਰ ਗੱਡੀ ਦੇ ਲਈ ਆਉਂਦਾ। ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ, ਕੋਈ ਉਹ ਨਹੀਂ।
ਪਲ ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਪਲਟ ਜਿਹੜੀ ਪਲਟੀ ਆ ਗੱਡੀ, ਉਹ ਮੇਨ ਪਟਾ ਟੁੱਟੇ ਹੋਣ ਕਾਰਨ।
ਪਟੇ ਟੁੱਟਣ ਕਾਰਨ ਪਲਟੀ ਹੈ ਜੀ। ਪਹਿਲਾਂ ਦਾ ਪਟਾ ਟੁੱਟਿਆ ਹੋਇਆ, ਉਹ ਦੇਖ ਸਕਦੇ ਹੋ ਤੁਸੀਂ ਜੀ, ਯਾਰ ਲੱਗੀ ਹੋਈ ਪਈ ਆ ਪਟੇ ਨੂੰ, ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ।
ਸਤਨਾਮ ਸਿੰਘ।
ਸਤਨਾਮ ਜੀ, ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਚੰਡੀਗੜ੍ਹੋਂ ਆਏ ਜੀ, ਫਿਰੋਜ਼ਪੁਰ ਚੱਲੇ ਆ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ ਕੋਈ ਚਾਲੀ ਕੁ ਸਵਾਰੀਆਂ।
ਕੀ ਹੋਇਆ ਅਚਾਨਕ, ਕਿੰਨੇ ਵਜੇ ਦੀ ਘਟਨਾ?
ਇਹ ਹੁਣੇ ਹੁਣੇ ਹੋਇਆ ਜੀ, ਪਟੇ ਟੁੱਟ ਗਏ ਗੱਡੀ ਦੇ, ਕੰਟਰੋਲੋਂ ਬਾਹਰ ਹੋ ਗਈ ਗੱਡੀ।
ਪਲਟ ਗਈ ਗੱਡੀ?
ਹਾਂਜੀ।
ਸਵਾਰੀਆਂ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਸਵਾਰੀਆਂ ਠੀਕ ਆ ਜੀ।
ਠੀਕ ਹੈ, ਠੀਕ ਨੇ।
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ 'ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ 'ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਅਤੇ ਇੱਕ ਏਕਮਪ੍ਰੀਤ ਹੈਗੀ ਹੈ, ਹੈ ਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ ਇਹਨਾਂ ਨੂੰ?
ਨਹੀਂ ਨਹੀਂ ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸਵੀਅਰ ਇੰਜਰੀ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ।